ਵਿਖੜੇ ਪੈਂਡੇ ਚੱਲ ਕੇ ਸਤਿਗੁਰ ਸਰਸਾ ਕੰਢੇ ਆਇਆ ਸੀ। ਤੱਕ ਤਾਰੇ ਅੰਮ੍ਰਿਤ ਵੇਲੇ ਦੇ ਸਤਿਗੁਰ ਨੇ ਡੇਰਾ ਲਾਇਆ ਸੀ। ਅੰਮ੍ਰਿਤ ਵੇਲਾ ਸਾਂਭਣ ਖਾਤਰ, ਅੰਮ੍ਰਿਤ ਵੇਲਾ ਸਾਂਭਣ ਖਾਤਰ ਗੁਰਾਂ ਦੀਵਾਨ ਸਜਾਇਆ ਸੀ। ਦੁਸ਼ਮਣ ਪਿੱਛਾ ਫੇਰ ਨਾ ਛੱਡਿਆ, ਦਲ ਟਿੱਡੀ ਚੜ੍ਹ ਕੇ ਆਇਆ ਸੀ। ਸਰਸਾ ਕੂਕੇ ਚੜ੍ਹੀ ਕਲਹਿਣੀ, ਸਰਸਾ ਸ਼ੂਕੇ ਚੜ੍ਹੀ ਕਲਹਿਣੀ, ਉਹਨੂੰ ਤਰਸ ਨਾ ਆਇਆ ਸੀ। ਪਾਣੀ ਨੂੰ ਚੰਬਲੇਟਾ ਚੜ੍ਹਿਆ।
ਜੀ, ਅਨੋਖੀ ਸਟਾਲ ਲਗਾਈ ਵੀ ਹੈ ਜੀ, ਬੁੱਕ ਰੱਖੀ ਬੈਠੇ ਹੋ, ਦੱਸੇਂਗੇ ਜੀ, ਨੌਲੇਜ ਦੇਂਗੇ ਇਹਦੇ ਬਾਰੇ?
ਹਾਂਜੀ, ਇਹ ਆਪਣੀ ਪਹਿਲੀ ਕਿਤਾਬ ਛਪ ਕੇ ਆਈ ਹੈ ਜੀ, ਆਨੰਦ ਤੋਂ ਸਰਹੰਦ। ਜੋ ਸਾਡੇ ਸਰਹੰਦ ਵਿਖੇ ਜੋੜ ਮੇਲੇ ਨੇ, ਮੈਂ ਉਹਨਾਂ ਦੇ ਵਿੱਚ ਇਹਨੂੰ ਮੁਫਤ ਵੰਡਣ ਦੀ ਅੱਜ ਅਸੀਂ ਇੱਥੇ ਕੱਲ੍ਹ ਦੇ ਆਏ ਹੋਏ ਹਾਂ ਤੇ ਅਸੀਂ 500 ਦੇ ਕਰੀਬ ਜਿਹੜੀ ਕਿਤਾਬ ਹੈ, ਉਹ ਮੁਫਤ ਵੰਡ ਚੁੱਕੇ ਹਾਂ।
ਸ੍ਰੀ ਫਤਹਿਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਮੌਜੂਦ ਹਾਂ, ਜਿੱਥੇ ਸ਼ਹੀਦੀ ਸਮਾਗਮ ਨੇ ਜਿਹੜੇ ਚੱਲ ਰਹੇ ਨੇ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਲੰਗਰ ਲੱਗੇ ਨੇ, ਉੱਥੇ ਸ਼ਬਦ ਦਾ ਲੰਗਰ ਵੀ ਲੱਗਿਆ ਏ ਤੇ ਵੀਰ ਨੇ ਇੱਥੇ ਆਪਣੀ ਬੁੱਕ ਹੈ ਇਹਨਾਂ ਦੀ, ਉਹਦੇ ਬਾਰੇ ਜਾਣਕਾਰੀ ਲੈਂਦੇ ਹਾਂ। ਆਨੰਦ ਤੋਂ ਸਰਹੰਦ। ਸਭ ਤੋਂ ਪਹਿਲਾਂ ਤਾਂ ਭਾਈ ਸਾਹਿਬ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕੀ ਨਾਮ ਹੈ ਜੀ?
ਫਤਿਹ। ਵਾਹਿਗੁਰੂ ਜੀ ਕੀ ਫਤਿਹ। ਅਵਤਾਰ ਸਿੰਘ ਜੀ।
ਅਵਤਾਰ ਸਿੰਘ ਜੀ, ਅਨੋਖੀ ਸਟਾਲ ਲਗਾਈ ਵੀ ਹੈ ਜੀ, ਬੁੱਕ ਰੱਖੀ ਬੈਠੇ ਹੋ, ਦੱਸੇਂਗੇ ਜੀ, ਨੌਲੇਜ ਦੇਂਗੇ ਇਹਦੇ ਬਾਰੇ?
ਹਾਂਜੀ, ਇਹ ਆਪਣੀ ਪਹਿਲੀ ਕਿਤਾਬ ਛਪ ਕੇ ਆਈ ਹੈ ਜੀ, ਆਨੰਦ ਤੋਂ ਸਰਹੰਦ। ਜਿਵੇਂ ਕਹਿੰਦੇ ਨੇ ਵੀ ਕੋਈ ਵੀ ਤੁਸੀਂ ਕਾਰਜ ਸ਼ੁਰੂ ਕਰਨਾ ਹੈ ਤਾਂ ਪ੍ਰਮਾਤਮਾ ਦਾ ਨਾਮ ਲੈ ਕੇ ਸ਼ੁਰੂ ਕਰਨਾ ਚਾਹੀਦਾ ਹੈ। ਤੇ ਮੈਂ ਸਾਹਿਤ ਦੇ ਖੇਤਰ ਦੇ ਵਿੱਚ ਆਉਣ ਦੀ ਮਨਸ਼ਾ ਮੇਰੀ ਪੂਰੀ ਹੋਈ ਹੈ ਤੇ ਮੈਂ ਇਸ ਕਿਤਾਬ ਨਾਲ ਸਾਹਿਤ ਦੇ ਖੇਤਰ ਵਿੱਚ ਪਹਿਲਾ ਕਦਮ ਰੱਖਿਆ। ਤੇ ਫਿਰ ਮੇਰੀ ਇਹ ਮਨਸ਼ਾ ਸੀ ਕਿ ਮੈਂ ਇਸ ਕਿਤਾਬ ਨੂੰ ਛਪਵਾ ਕੇ ਜੋ ਸਾਡੇ ਸਰਹੰਦ ਵਿਖੇ ਜੋੜ ਮੇਲੇ ਨੇ, ਮੈਂ ਉਹਨਾਂ ਦੇ ਵਿੱਚ ਇਹਨੂੰ ਮੁਫਤ ਵੰਡਣ ਦੀ ਅੱਜ ਅਸੀਂ ਇੱਥੇ ਕੱਲ੍ਹ ਦੇ ਆਏ ਹੋਏ ਹਾਂ ਜੀ। ਤੇ ਅਸੀਂ 500 ਦੇ ਕਰੀਬ ਜਿਹੜੀ ਕਿਤਾਬ ਹੈ, ਉਹ ਮੁਫਤ ਵੰਡ ਚੁੱਕੇ ਹਾਂ।
ਅੱਛਾ ਜੀ।
ਹਾਂਜੀ।
ਤੇ ਉਤਸ਼ਾਹ ਹੈਗਾ ਜੀ ਸੰਗਤਾਂ ਦਾ? ਕਿਉਂਕਿ ਕਿਤਾਬਾਂ ਵੱਲ ਕਹਿੰਦੇ ਜੀ ਘਟਦਾ ਜਾ ਰਿਹਾ ਰੁਝਾਨ, ਮੋਬਾਈਲ ਨੇ ਸਾਰਾ ਖਤਮ ਕਰਤਾ, ਰੁਝਾਨ ਹੈਗਾ ਜੀ?
ਬਿਲਕੁਲ ਜੀ, ਬਿਲਕੁਲ ਹੈਗਾ। ਤੇ ਜਿਹੜਾ ਆਪਾਂ ਮੰਨ ਲਓ ਕੁਝ ਕਹਿ ਦਿੰਦੇ ਆ ਵੀ ਸਾਡਾ ਰੁਝਾਨ ਹੈ ਨਹੀਂ, ਪਰ ਅੱਜ ਅਸੀਂ ਦੇਖਿਆ ਕਿ ਨਿੱਕੇ ਨਿੱਕੇ ਬੱਚੇ ਬੜੇ ਸ਼ੌਕ ਨਾਲ ਸਾਥੋਂ ਲੈ ਕੇ ਜਾ ਰਹੇ ਨੇ। ਤੇ ਖਾਸ ਕਰਕੇ ਜਿਹੜੇ ਸਕੂਲਾਂ ਦੇ ਵਿੱਚੋਂ ਵੀ ਕੁਝ ਟੀਚਰ ਸਾਹਿਬਾਨ ਆਏ ਨੇ, ਅਸੀਂ ਗੱਲਬਾਤ ਕਰਦੇ ਹਾਂ, ਅਗਲੇ ਨੂੰ ਏਰੀਆ ਪੁੱਛਦੇ ਹਾਂ ਤੇ ਉਹ ਵਧੀਆ ਐਪਰੀਸ਼ੀਏਟ ਸਾਨੂੰ ਕਰ ਰਹੇ ਨੇ।
ਜੀ, ਤੇ ਕੋਈ ਰਚਨਾ ਸਾਡੇ ਸਰੋਤਿਆਂ ਨਾਲ ਸਾਂਝੀ ਕਰੇਂਗੇ ਜੀ ਵਿੱਚੋਂ ਕੋਈ?
ਹਾਂਜੀ, ਜ਼ਰੂਰ ਕਰਾਂਗੇ ਜੀ।
ਜੀ।
ਵਿਖੜੇ ਪੈਂਡੇ ਚੱਲ ਕੇ ਸਤਿਗੁਰ ਸਰਸਾ ਨਦੀ ਤੇ ਜਦੋਂ ਵਿਛੋੜਾ ਪਿਆ, ਉਹਨਾਂ ਹਾਲਾਤਾਂ ਨੂੰ ਮੈਂ ਇਸ ਕਵਿਤਾ ਦੇ ਵਿੱਚ ਬਿਆਨ ਕੀਤਾ ਹੈ। ਵਿਖੜੇ ਪੈਂਡੇ ਚੱਲ ਕੇ ਸਤਿਗੁਰ ਸਰਸਾ ਕੰਢੇ ਆਇਆ ਸੀ, ਤੱਕ ਤਾਰੇ ਅੰਮ੍ਰਿਤ ਵੇਲੇ ਦੇ ਸਤਿਗੁਰ ਨੇ ਡੇਰਾ ਲਾਇਆ ਸੀ। ਅੰਮ੍ਰਿਤ ਵੇਲਾ ਸਾਂਭਣ ਖਾਤਰ, ਅੰਮ੍ਰਿਤ ਵੇਲਾ ਸਾਂਭਣ ਖਾਤਰ ਗੁਰਾਂ ਦੀਵਾਨ ਸਜਾਇਆ ਸੀ। ਦੁਸ਼ਮਣ ਪਿੱਛਾ ਫੇਰ ਨਾ ਛੱਡਿਆ, ਦਲ ਟਿੱਡੀ ਚੜ੍ਹ ਕੇ ਆਇਆ ਸੀ। ਸਰਸਾ ਕੂਕੇ ਚੜ੍ਹੀ ਕਲਹਿਣੀ, ਸਰਸਾ ਸ਼ੂਕੇ ਚੜ੍ਹੀ ਕਲਹਿਣੀ, ਉਹਨੂੰ ਤਰਸ ਨਾ ਆਇਆ ਸੀ। ਪਾਣੀ ਨੂੰ ਚੰਬਲੇਟਾ ਚੜ੍ਹਿਆ, ਬੜਾ ਹੀ ਸ਼ੋਰ ਮਚਾਇਆ ਸੀ। ਘੋੜੇ ਠੱਲ੍ਹੇ ਸਿੰਘਾਂ ਸ਼ੇਰਾਂ, ਨਾ ਕੋਈ ਘਬਰਾਇਆ ਸੀ। ਖੇਰੂੰ ਖੇਰੂੰ ਹੋ ਕੇ ਵਿਛੜੇ, ਜਿੱਧਰ ਨੂੰ ਮੂੰਹ ਆਇਆ ਸੀ। ਵੱਡੇ ਲਾਲ ਗੁਰੂ ਤੇ ਪਿਆਰੇ, ਵੱਡੇ ਲਾਲ ਗੁਰੂ ਤੇ ਪਿਆਰੇ, ਰਾਹ ਚਮਕੌਰ ਦੇ ਪਾਇਆ ਸੀ। ਛੋਟੇ ਲਾਲ ਤੇ ਦਾਦੀ ਦਾ ਦਲ ਕਿਹੜੀ ਔਝੜ ਆਇਆ ਸੀ। ਸਾਹਿਬ ਕੌਰ ਤੇ ਸੁੰਦਰੀ ਜੀ ਦਾ ਥਹੁ ਨਾ ਕੋਈ ਆਇਆ ਸੀ। ਭੈਣੀ ਬਾਘੇ ਵਾਲਿਆ ਸਤਿਗੁਰ ਕੌਤਕ ਆਪ ਰਚਾਇਆ ਸੀ। ਭੈਣੀ ਬਾਘੇ ਵਾਲਿਆ ਸਤਿਗੁਰ ਕੌਤਕ ਆਪ ਰਚਾਇਆ ਸੀ।
ਤੇ ਜੇ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਜੀ, ਕੰਟੈਕਟ ਨੰਬਰ ਜ਼ਰੂਰ ਦੇ ਦਿਓ।
ਹਾਂਜੀ, ਮੇਰਾ ਕੰਟੈਕਟ ਨੰਬਰ ਹੈਗਾ ਜੀ 99155 45950। ਮਾਨਸਾ ਸਾਡਾ ਜ਼ਿਲ੍ਹਾ, ਮਾਨਸਾ ਬਠਿੰਡਾ ਰੋਡ ਤੇ ਮੇਰਾ ਪਿੰਡ ਹੈ ਭੈਣੀ ਬਾਘਾ। ਜੋ ਇਹਨਾਂ ਵੀਰਾਂ ਨੇ ਵੀ ਸੰਪਰਕ ਕਰਨਾ, ਉਹ ਕਰ ਸਕਦੇ ਨੇ। ਤੇ ਜਿਹੜੇ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਜੋ ਵੀ ਸਾਥੋਂ ਇਹ ਕਿਤਾਬ ਲੈ ਕੇ ਗਏ ਨੇ, ਉਹ ਸਾਨੂੰ ਆਪਣੇ ਵਿਊ ਜ਼ਰੂਰ ਦੇਣ।
ਜੀ ਜੀ, ਧੰਨਵਾਦ, ਧੰਨਵਾਦ। ਸੋ ਇਹ ਸਨ ਭਾਈ ਸਾਹਿਬ ਜਿਨ੍ਹਾਂ ਨੇ ਆਪਣੀ ਕਿਤਾਬ ਲਿਖੀ ਆ ਆਨੰਦ ਤੋਂ ਸਰਹੰਦ। ਸੋ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਵਿਚਾਰ ਜ਼ਰੂਰ ਦਿਓ। ਫਿਲਹਾਲ ਸਾਨੂੰ ਦਿਓ ਆਗਿਆ, ਧੰਨਵਾਦ ਜੀ।